ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ Rashpal Singh Gill, ਮੁੱਖ ਸੇਵਾਦਾਰ, ਨੈਸ਼ਨਲ ਜਸਟਿਸ ਪਾਰਟੀ। ਸੱਜਣੋ, ਮੈਂ ਦੇਖ ਰਿਹਾ ਕਿ ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜ਼ਿਲ੍ਹਾ ਤਰਨਤਾਰਨ ਦੀ, ਤੇ ਜਿਹਦੇ ਵਿੱਚ ਇੱਕ ਉਹ ਕੋਈ ਮੇਰਾ ਖਿਆਲ ਫੇਸਬੁੱਕ ਦਾ ਹੀ ਕੋਈ ਕਲਾਕਾਰ ਆ, ਉਹ ਮੁੱਖ ਮੰਤਰੀ ਹੈ ਉਹਨੂੰ ਕਹਿੰਦੇ, ਨਾਂ ਦੇ ਉੱਤੇ ਮਸ਼ਹੂਰ ਹੋਇਆ ਸੀਗਾ ਉਹ ਪਿੱਛੇ ਜਾ। ਉਹਨੂੰ ਪੁਲਿਸ ਜਿਹੜੀ ਹੈ ਉਹਦੇ 'ਤੇ ਅਣਮਨੁੱਖੀ ਜਿਹੜਾ ਉਹ ਤਸ਼ੱਦਦ ਕਰ ਰਹੀ ਹੈ ਔਰ ਉਹਦੇ ਜਿਹੜੇ ਕੇਸ ਨੇ, ਵਾਲ ਨੇ ਹੈਗੇ, ਮੇਰਾ ਖਿਆਲ ਉਹ ਅੰਮ੍ਰਿਤਧਾਰੀ ਸਿੰਘ ਹੈ ਸ਼ਾਇਦ, ਉਹਦੇ ਕੇਸਾਂ ਤੋਂ ਫੜ ਕੇ ਔਰ ਇਸ ਤਰੀਕੇ ਦੇ ਨਾਲ ਕਿ ਉਹ ਇੱਕ ਜ਼ਾਲਮਾਨਾ ਤਰੀਕੇ ਦੇ ਨਾਲ ਬਰੂਚੁਅਲ ਬਿਹੇਵੀਅਰ ਜਿਹੜਾ ਹੈਗਾ ਉਹਦੇ ਨਾਲ ਉਹ ਪੁਲਿਸ ਜਿਹੜੀ ਹੈਗੀ ਆ ਉਹਨਾਂ ਦੀ ਕੁੱਟਮਾਰ ਕਰ ਰਹੀ ਹੈ। ਮੈਨੂੰ ਨਹੀਂ ਪਤਾ ਕਿ ਅਸਲੀਅਤ ਗੱਲ ਕੀ ਹੈ, ਲੇਕਿਨ ਜੋ ਕੁਛ ਵੀਡੀਓ ਦੇ ਵਿੱਚ ਮੈਂ ਦੇਖਿਆ ਹੈਗਾ ਕਿ ਮੇਰਾ ਰੌਂਗਟੇ ਖੜ੍ਹੇ ਹੋ ਗਿਆ ਕਿ ਪੁਲਿਸ ਨੇ ਦੇਖੋ ਅਜੇ ਤੱਕ ਵੀ ਆਪਣਾ ਜਿਹੜਾ ਬਿਹੇਵੀਅਰ ਆ ਉਹ ਚੇਂਜ ਨਹੀਂ ਕੀਤਾ ਹੈਗਾ। ਮੈਂ ਸੋਚਦਾ ਸੀਗਾ ਕਿ ਹੁਣ ਚਲੋ ਜਿਹੜੀ ਪੁਲਿਸ ਹੈਗੀ ਹੈ ਉਹ ਪੜ੍ਹੇ ਲਿਖੇ ਲੋਕ ਆ ਗਏ ਨੇ ਵਿੱਚ ਔਰ ਉਹਨਾਂ ਦਾ ਜਿਹੜਾ ਐਟੀਟਿਊਡ ਹੈਗਾ, ਉਹਨਾਂ ਦਾ ਜਿਹੜਾ ਵਿਵਹਾਰ ਹੈ ਉਹ ਲੋਕਾਂ ਦੇ ਪ੍ਰਤੀ ਜਿਹੜਾ ਹੈਗਾ ਉਹ ਸੌਫਟ ਹੋ ਗਿਆ ਹੋਏਗਾ ਜਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨ ਦਾ ਹੋ ਗਿਆ ਹੋਏਗਾ। ਲੇਕਿਨ ਦੇਖੋ ਇਹਨਾਂ ਨੂੰ ਹੋਰ ਗੁੜ੍ਹਤੀ ਜਿਹੜੀ ਹੈਗੀ ਹੈ ਉਹ ਦਿੱਤੀ ਜਾਂਦੀ ਹੈਗੀ ਹੈ ਕਿ ਕੀ ਸਿਖਾਉਂਦੇ ਨੇ ਆ ਪੁਲਿਸ ਟ੍ਰੇਨਿੰਗਾਂ ਦੇ ਵਿੱਚ, ਜਿਹੜੇ ਇੰਸਟੀਚਿਊਟਸ ਨੇ, ਜਿਹੜੀਆਂ ਕਾਲਜ ਬਣੇ ਹੋਏ ਨੇ ਇਹਨਾਂ ਦੇ, ਚਾਹੇ ਜਿੱਥੋਂ ਟ੍ਰੇਨਿੰਗ ਲੈਂਦੇ ਨੇ, ਕੀ ਟ੍ਰੇਨਿੰਗ ਇਹਨਾਂ ਨੂੰ ਦਿੱਤੀ ਜਾਂਦੀ ਹੈ ਔਰ ਕਿਉਂ ਇਸ ਤਰੀਕੇ ਦੇ ਨਾਲ ਕਰਦੇ ਆ। ਔਰ ਸਾਡੀ ਪਾਰਟੀ ਮੰਗ ਕਰਦੀ ਹੈ ਕਿ ਇਸ ਚੀਜ਼ ਦੇ ਉੱਤੇ ਉਹਨਾਂ ਜਿਹੜੇ ਉਹ ਮੁਲਾਜ਼ਮ ਨੇ ਪੁਲਿਸ ਦੇ, ਮੇਰੇ ਖਿਆਲ ਜ਼ਿਲ੍ਹਾ ਤਰਨਤਾਰਨ ਦੀ ਗੱਲ ਹੈਗੀ ਆ, ਉਹਦੇ ਉੱਤੇ ਉਹਨਾਂ ਦੇ ਉੱਤੇ ਇੱਕ ਸਖਤ ਐਕਸ਼ਨ ਲਿਆ ਜਾਵੇ। ਉਹਨਾਂ ਨੂੰ ਸਸਪੈਂਡ ਕਰਨ ਤੋਂ ਕੱਲ੍ਹ ਨੂੰ ਫਿਰ ਬਹਾਲ ਕਰ ਦੇਣਾ ਇਹਨਾਂ ਨੇ ਹੈਗਾ, ਇੱਥੇ ਤੱਕ ਹੀ ਨਾ ਰਵੇ, ਉਹਨਾਂ ਦੇ ਉੱਤੇ ਸਖਤ ਐਕਸ਼ਨ ਲਿਆ ਜਾਵੇ। ਔਰ ਅਸੀਂ ਬੜੇ ਮਤਲਬ ਪਾਰਟੀ ਵੱਲੋਂ ਮੈਂ ਇੱਕ ਬੜਾ ਇੱਕ ਇਜ਼ਹਾਰ ਗੁੱਸਾ ਕਰਦਾ ਹੈਗਾ ਕਿ ਦੇਖੋ ਇਹ ਪੁਲਿਸ ਦੇ ਜਿਹੜੇ ਵੀ ਹੈਗੇ ਮੁਲਾਜ਼ਮ, ਉਹਨਾਂ ਦੇ ਉੱਤੇ ਇੱਕ ਸਖਤ ਐਕਸ਼ਨ ਲਿਆ ਜਾਣਾ ਚਾਹੀਦਾ ਹੈਗਾ। ਅਦਰਵਾਈਜ਼ ਅਸੀਂ ਕੁਛ ਇਸ ਮਾਮਲੇ ਦੇ ਉੱਤੇ ਕੋਈ ਗੰਭੀਰ ਜਿਹੜਾ ਹੈਗਾ ਨੋਟਿਸ ਲਵਾਂਗੇ। ਆ ਪੁਲਿਸ ਨੇ ਬੜਾ ਸੌਫਟ ਜਿਹੀ ਗੱਲ ਕਰ ਦਿੱਤੀ ਜੀ, ਉਹਨਾਂ ਨੂੰ ਸਸਪੈਂਡ ਕਰਤਾ ਜੀ, ਸਸਪੈਂਡ ਕਰਤਾ ਤਾਂ ਕੱਲ੍ਹ ਨੂੰ ਫਿਰ ਬਹਾਲ ਕਰ ਦਿਓਗੇ। ਸੋ ਇਹ ਇੱਕ ਬਹੁਤ ਮੰਦਭਾਗੀ ਘਟਨਾ ਹੈਗੀ। ਦੂਸਰੀ ਮੈਂ ਗੱਲ ਕਰਾਂ, ਦੇਖੋ ਸੱਜਣੋ, ਸਾਡੇ ਜਿਹੜੇ ਹੈਗੇ ਨੇ ਇਹਦੇ ਵਿੱਚ ਸਾਡੇ ਬਾਈ ਇਲੈਕਸ਼ਨ ਜਿਹੜੇ ਹੋ ਰਹੇ ਨੇ, ਉੱਥੇ ਤੁਸੀਂ ਜਿਹੜੇ ਸਾਰਿਆਂ ਨੂੰ ਬੇਨਤੀ ਹੈਗੀ ਕਿ ਸਾਡੇ ਟਰੱਕ ਚੋਣ ਨਿਸ਼ਾਨ ਨੂੰ ਹੀ ਵੋਟਾਂ ਪਾਣੀਆਂ ਹੈਗੀਆਂ ਨੇ। ਔਰ ਚੱਬੇਵਾਲ ਦੇ ਵਿੱਚ ਸਾਡੇ ਦਵਿੰਦਰ ਕੁਮਾਰ ਜੀ ਨੇ, ਜਿਹੜੇ ਐਕਸ MLA ਸਾਹਿਬ ਦੇ ਬੇਟੇ ਨੇ, ਉਹ ਸਾਡੇ ਵੱਲੋਂ ਜਿਹੜੇ ਸਪੋਰਟਡ ਕੈਂਡੀਡੇਟ ਹੈਗੇ ਨੇ, ਉਹਨਾਂ ਦਾ ਚੋਣ ਨਿਸ਼ਾਨ ਸ਼ਾਇਦ ਜਿਹੜਾ ਉਹ ਗੈਸ ਦਾ ਸਿਲੰਡਰ ਹੈਗਾ, ਉਹਨਾਂ ਨੂੰ ਉੱਥੇ ਵੋਟ ਜਿਹੜੀ ਹੈ ਉਹਨਾਂ ਨੂੰ ਪਾਣੀ ਹੈਗੀ ਹੈ। ਬਾਕੀ ਜਿਹੜੇ ਚੋਣ ਨਿਸ਼ਾਨ ਟਰੱਕ ਦੇ ਉੱਤੇ ਤੁਸੀਂ ਵੋਟਾਂ ਪਾਣੀਆਂ ਹੈਗੀਆਂ, ਜਿਹੜਾ ਕਿ ਸਾਡੀ ਪਾਰਟੀ ਦੇ ਖਾਤੇ ਦੇ ਵਿੱਚ ਵੋਟ ਜਾਵੇ। ਤੇ ਉੱਥੇ ਚੱਬੇਵਾਲ ਦੀ ਤੁਸੀਂ ਇੱਕ ਧਿਆਨ ਰੱਖਣਾ ਹੈ, ਜ਼ਰੂਰੀ ਹੈਗਾ। ਔਰ ਮੈਂ ਆਸ ਕਰਦਾ ਕਿ ਤੁਸੀਂ ਜਿਹੜਾ ਹੈਗਾ ਵੋਟ ਜਿਹੜੀ ਆ ਉਹਦਾ ਸਹੀ ਇਸਤੇਮਾਲ ਕਰਕੇ ਸਾਨੂੰ ਤਾਕਤ ਦਿਓਗੇ। ਦੂਸਰੀ ਚੀਜ਼ ਦੇਖੋ, ਮੈਂ ਇੱਕ ਬਿਆਨ ਜਿਹੜਾ ਦਿੱਤਾ ਚੱਲਦਾ ਹੈਗਾ ਅੱਜ ਇਲੈਕਸ਼ਨਸ ਦੇ ਵਿੱਚ, ਜਿੱਦਾਂ ਉਹ ਜੋਗੀ ਨੇ ਕਹਿ ਦਿੱਤਾ ਕਿ ਉਹ ਬਟੋਗੇ ਤੋ ਕਟੋਗੇ। ਦੇਖੋ, ਕਿੱਡਾ ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਔਰ ਇਸ ਲੈਵਲ ਦੇ ਉੱਤੇ ਇਸ ਤਰੀਕੇ ਦੇ ਨਾਲ ਬਿਆਨ ਦਿੱਤੇ ਜਾਣ ਔਰ ਵੋਟਾਂ ਦੇ ਵਿੱਚ, ਮੈਂ ਕਹਿੰਦਾ ਹੱਦ ਹੋ ਗਈ ਹੈਗੀ ਹੈ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਹੈਗਾ ਜਾਂ ਤੇ ਉਹ ਇੱਕ ਬੰਧਵਾ ਮਜ਼ਦੂਰ ਬਣ ਗਿਆ ਹੈਗਾ ਇਸ BJP ਦਾ, ਔਰ ਜਾਂ ਉਹਨੇ ਅੱਖਾਂ ਕਿਉਂ ਮੀਟ ਛੱਡੀਆਂ ਨੇ, ਮੈਂ ਹੈਰਾਨ ਹਾਂ, ਕਿਉਂਕਿ ਇਸ ਤਰੀਕੇ ਨਾਲ ਹਿੰਸਕ ਗੱਲਾਂ ਕਰਨੀਆਂ ਹੈਗੀਆਂ ਜ਼ਿੰਮੇਵਾਰ ਲੋਕਾਂ ਵੱਲੋਂ, ਜ਼ਿੰਮੇਵਾਰ ਪੋਲੀਟੀਸ਼ੀਅਨਾਂ ਵੱਲੋਂ, ਇਹਦੇ ਉੱਤੇ ਇਲੈਕਸ਼ਨ ਕਮਿਸ਼ਨ ਜਿਹੜਾ ਉਹ ਚੁੱਪ ਕਿਉਂ ਹੈਗਾ, ਇਹ ਇੱਕ ਬੜੀ ਸੋਚਣ ਦਾ ਵਿਸ਼ਾ ਹੈਗਾ ਆਮ ਲੋਕਾਂ ਦੇ ਉੱਤੇ। ਔਰ ਸਾਰੇ ਹੀ ਜਿਹੜੇ ਪ੍ਰਾਈਮ ਮਿਨਿਸਟਰ ਹੋ ਗਿਆ ਜਾਂ ਗ੍ਰਹਿ ਮੰਤਰੀ ਹੋ ਗਿਆ ਜਾਂ ਕੋਈ ਹੋਰ ਲੋਕ ਨੇ, ਮੈਂ ਆਪੋਜੀਸ਼ਨ ਨੂੰ ਇਸ ਗੱਲ ਦਾ ਦੋਸ਼ ਹੀ ਨਹੀਂ ਦਿੰਦਾ, ਕਿਉਂਕਿ ਉਹਦੀ ਇਹਨਾਂ ਦੀ ਕੋਈ ਗੱਲ ਮੈਂ ਮਾੜੀ ਨਹੀਂ ਦੇਖੀ। ਲੇਕਿਨ BJP ਦੇ ਵਿੱਚ ਜਿੰਨੇ ਵੀ ਬੰਦੇ ਮੈਂ ਦੇਖੇ ਹੈਗੇ ਆ, ਫੜਨਵੀਸ ਵਗੈਰਾ ਦੂਸਰੇ ਚੌਥੇ ਜਿੰਨੇ ਵੀ ਕੋਈ ਗੱਲ ਕਰਦੇ ਨੇ, ਉਹ ਇੱਕ ਬਹੁਤ ਅਨਡੈਮੋਕ੍ਰੈਟਿਕ ਗੱਲਾਂ ਕਰਦੇ ਨੇ ਔਰ ਇਹਨਾਂ ਦੇ ਉੱਤੇ ਜਿਹੜੇ ਨੇ ਉਹ ਪਰਚੇ ਹੋਣੇ ਚਾਹੀਦੇ ਨੇ ਹੈਗੇ ਨੇ, ਪਰ ਇਹਨਾਂ ਦੇ ਉੱਤੇ ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਉਹ ਸੰਗਿਆਨ ਲੈਣਾ ਚਾਹੀਦਾ, ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ। ਸਾਡੀ ਪਾਰਟੀ ਵੱਲੋਂ ਇੱਕ ਮੰਗ ਹੈਗੀ ਹੈ। ਔਰ ਮੈਂ ਇੱਕ BJP ਨੂੰ ਇੱਕ ਮੈਂ ਚੇਤਾਵਨੀ ਦੇਣੀ ਚਾਹੁੰਦਾ ਕਿ ਦੇਖੋ, ਜਿਸ ਤਰੀਕੇ ਦੇ ਨਾਲ ਤੁਸੀਂ ਇਸ ਤਰੀਕੇ ਨਾਲ ਹਿੰਸਕ ਬਿਆਨ ਦਿੰਦੇ ਹੋ, ਪਬਲਿਕ ਦੇ ਵਿੱਚ ਡਿਵੀਜ਼ਨ ਕਰਨ ਦੇ ਬਿਆਨ ਦਿੰਦੇ ਹੋ, ਦੂਸਰਾ ਕਰਦੇ ਹੋ, ਚੌਥਾ ਕਰਦੇ ਹੋ, ਤੈਨੂੰ ਪਤਾ ਹੋਣਾ ਚਾਹੀਦਾ ਕਿ ਉਹ ਮਨੀਪੁਰ ਇੱਕ ਛੋਟਾ ਜਿਹਾ ਹੈ, ਉੱਥੇ 1.5 ਸਾਲ, ਸਾਲ 1.5 ਸਾਲ ਹੋ ਗਿਆ ਹੈਗਾ, ਤੁਹਾਡੇ ਕੋਲ ਉੱਥੇ ਹਿੰਸਾ ਜਿਹੜੀ ਹੈ ਉਹ ਕਾਬੂ 'ਚ ਨਹੀਂ ਆ ਰਹੀ, ਅੱਜ ਤੱਕ ਵੀ ਕਾਬੂ ਨਹੀਂ ਆ ਰਹੀ। ਅੱਜ ਦੀ ਡੇਟ 'ਚ ਵੀ ਉੱਥੇ ਜਿਹੜੀ ਸਥਿਤੀ ਹੈ ਬੜੀ ਗੰਭੀਰ ਬਣੀ ਹੋਈ ਹੈ। ਔਰ ਅਗਰ ਤੁਸੀਂ ਇਸੇ ਤਰੀਕੇ ਨਾਲ ਚੱਲਦੇ ਰਹੇ ਜਾਂ ਇਸੇ ਤਰੀਕੇ ਨਾਲ ਚੱਲਦੇ, ਆਪਣਾ ਬਿਹੇਵੀਅਰ ਚੇਂਜ ਨਾ ਕੀਤਾ, ਤੇ ਅਗਰ ਇਹ ਦੇਸ਼ ਇਸ ਗੱਲ ਦੇ ਵਿੱਚ ਲਪੇਟ ਦੇ ਵਿੱਚ ਆ ਜਾਂਦਾ ਤਾਂ ਫਿਰ ਤੁਸੀਂ ਕਿੱਥੇ ਖੜ੍ਹੇ ਹੋ? ਤੈਨੂੰ ਪਤਾ ਹੋਣਾ ਚਾਹੀਦਾ, ਲੋਕ ਜਦੋਂ ਬਾਗੀ ਹੋ ਜਾਂਦੇ ਨੇ ਤੇ ਫਿਰ ਕੰਮ ਹੋ ਜਾਂਦਾ, ਖਰਾਬ ਹੋ ਜਾਂਦਾ। ਸੋ ਮੈਂ ਆਸ ਕਰਦਾ ਹੈਗਾ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਹੈਗਾ ਉਹ ਇਹਦਾ ਸੰਗਿਆਨ ਲਏਗਾ ਔਰ ਪਾਰਟੀ ਵੱਲੋਂ ਵੀ ਮੈਂ ਗੱਲ ਕਰਦਾ ਹੈਗਾ ਔਰ ਇਹਨਾਂ ਨੂੰ ਵੀ ਮੈਂ ਇੱਕ ਅਪੀਲ ਕਰਦਾ BJP ਦੇ ਲੀਡਰ ਨੂੰ ਕਿ ਤੁਸੀਂ ਬੰਦਿਆਂ ਵਾਲੇ ਬਿਆਨ ਦਿਓ, ਤੁਸੀਂ ਮਤਲਬ ਇਸ ਤਰੀਕੇ ਦੇ ਨਾਲ ਬਿਆਨ ਨਾ ਦਿਓ ਜਿਸ ਤਰੀਕੇ ਨਾਲ ਦਿੰਦੇ ਹੋ। ਧੰਨਵਾਦ।